ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਸਾਡੇ ਨਾਲ USA ਦੇ ਮੰਨੇ ਪਰਮੰਨੇ ਸਟੂਡੈਂਟ visa ਐਡਵਾਈਜ਼ਰ ਜਗਪ੍ਰੀਤ ਸਿੰਘ ਜੀ ਮੌਜੂਦ ਨੇ, ਜਿਹੜੇ ਕਿ ਬ੍ਰੌਡਵੇ ਇਮੀਗ੍ਰੇਸ਼ਨ ਨੂੰ ਰਿਪਰੈਜ਼ੈਂਟ ਕਰਦੇ ਨੇ। ਜਗਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ।
Thank you Dalla ਜੀ।
ਜਗਪ੍ਰੀਤ ਜੀ, ਟੌਪਿਕ ਬੜਾ ਮਹੱਤਵਪੂਰਨ ਹੈ। USA ਦੇ ਵਿੱਚ ਸਾਡੇ Punjab ਦੇ, ਹਰਿਆਣਾ ਦੇ ਵਿਦਿਆਰਥੀ ਖਾਸ ਤੌਰ ਤੇ ਕਿੰਨੇ ਕੁ ਗੈਪ ਨਾਲ ਅਪਲਾਈ ਕਰ ਸਕਦੇ ਨੇ ਔਰ ਹੁਣ ਕਿਹੜੇ-ਕਿਹੜੇ ਕਾਲਜ ਤੇ ਯੂਨੀਵਰਸਿਟੀਆਂ ਨੇ ਜਿੱਥੇ ਉਹ ਅਪਲਾਈ ਕਰਨ ਔਰ visa ਸਕਸੈਸ ਰੇਟ ਕਿਵੇਂ ਬਣੇਗਾ ਵਿਦਿਆਰਥੀਆਂ ਦਾ, ਤਾਂ ਕਿ ਉਹ Refusal ਉਹਨਾਂ ਦੀ ਨਾ ਆਵੇ?
ਡੈਫੀਨੇਟਲੀ ਸਰ, USA ਦੇ ਲਈ ਸਪੈਸੀਫਿਕਲੀ ਜਦੋਂ ਮੈਂ ਗੱਲ ਕਰੂੰਗਾ, ਇਹਦੇ 'ਚ ਨਾ ਕੁਝ ਸਪੈਸੀਫਿਕ ਪ੍ਰੈਪਰੇਸ਼ਨਸ ਕਰਨ ਦੀ ਜ਼ਰੂਰਤ ਹੁੰਦੀ ਹੈ। ਉਹ ਪ੍ਰੈਪਰੇਸ਼ਨ ਸਟੂਡੈਂਟ ਵੀ ਸਾਨੂੰ ਆ ਕੇ ਪੁੱਛਦੇ ਨੇ ਕਿ ਅਸੀਂ ਅਗਰ ਤੁਹਾਡੇ ਤੋਂ ਅਪਲਾਈ ਕਰਦੇ ਹਾਂ, ਕੀ ਸਾਨੂੰ ਤਿਆਰ ਕੀਤਾ ਜਾਊਗਾ, ਕੀ ਪ੍ਰਿਪੇਅਰ ਕੀਤਾ ਜਾਊਗਾ? ਫੋਰ ਐਗਜ਼ਾਮਪਲ, ਅਗਰ ਮੈਂ ਹੀ ਇੱਕ ਸਟੂਡੈਂਟ ਹਾਂ ਔਰ ਮੈਂ ਕਿਸੇ ਕੰਸਲਟੈਂਟ ਕੋਲ ਜਾਣਾ ਤੇ ਮੈਂ ਉਹਨੂੰ ਇਹ ਕਹਾਂ ਕਿ ਤੁਸੀਂ ਮੈਨੂੰ ਮੇਰੇ ਬਾਰੇ ਤਿਆਰ ਕਰ ਦੋਗੇ, that is quite impossible. ਮੈਨੂੰ ਮੇਰੀ ਇਨਫੋਰਮੇਸ਼ਨ ਸਾਰੀ ਪਤਾ ਹੈ, ਮੈਨੂੰ ਮੇਰੇ ਤੋਂ ਜ਼ਿਆਦਾ ਹੋਰ ਕੋਈ ਵੀ ਇਸ ਦੁਨੀਆ ਤੇ ਹੈ ਇਨਸਾਨ ਉਹ ਨਹੀਂ ਜਾਣਦਾ। ਬਟ ਪ੍ਰੈਪਰੇਸ਼ਨ ਕਿਸ ਚੀਜ਼ ਦੀ ਲੋੜ ਹੈ? ਇੱਕ ਤਾਂ ਸੈਲਫ ਪ੍ਰੈਪਰੇਸ਼ਨ ਹੈ, ਉਹ ਤੁਹਾਡੇ ਕੌਨਫੀਡੈਂਸ ਦੇ ਉੱਤੇ ਹੈ, ਤੁਹਾਡੀ ਬਾਡੀ ਲੈਂਗੁਏਜ ਦੇ ਉੱਤੇ ਹੈ, ਤੁਹਾਡੀ ਕੰਟੈਂਟ ਡਿਲੀਵਰੀ ਦੇ ਉੱਤੇ ਹੈ। ਹੁਣ ਇੰਟਰਵਿਊ ਹੋਣਾ, ਆਬਵੀਅਸਲੀ ਉਹਦਾ ਮੋਡ ਆਫ ਕੰਡਕਟ ਜਿਹੜਾ ਉਹ ਇੰਗਲਿਸ਼ ਰਹੇਗਾ। ਸੋ ਆਪਣੀ ਸਪੀਕਿੰਗ ਸਕਿੱਲਸ, ਜਿਹੜੀਆਂ ਕਮਿਊਨੀਕੇਸ਼ਨ ਸਕਿੱਲਸ ਹੈ, ਇਹਨਾਂ ਤੇ ਸਟੂਡੈਂਟ ਨੂੰ ਖੁਦ ਆਪਣੇ ਆਪ ਨੂੰ ਪ੍ਰਿਪੇਅਰ ਕਰਨਾ ਚਾਹੀਦਾ ਹੈ। ਇਹ ਪ੍ਰਿਪੇਅਰ ਨਹੀਂ ਕਰਵਾਈਆਂ ਜਾ ਸਕਦੀਆਂ, ਇੱਕ ਵਿਲ ਦੇ ਨਾਲ ਪ੍ਰਿਪੇਅਰ ਹੁੰਦੀਆਂ ਨੇ। ਹੁਣ ਨੈਕਸਟ ਜਿਹੜੀ ਗੱਲ ਆਉਂਦੀ ਹੈ ਕਿ ਇੰਟਰਵਿਊ ਵਾਸਤੇ ਨੈਕਸਟ ਪ੍ਰੈਪਰੇਸ਼ਨ ਕੀ ਹੈ, ਡੈਫੀਨੇਟਲੀ ਉਹ ਪ੍ਰੈਪਰੇਸ਼ਨ ਹੈਗੀ ਹੈ ਤੁਹਾਡੇ ਮੋਡਿਊਲਸ, ਤੁਹਾਡੇ ਸਬਜੈਕਟਸ, ਪ੍ਰੋਗਰਾਮਸ, ਫਾਈਨੈਂਸ਼ੀਅਲਸ, ਇਹਨਾਂ ਦੇ ਫੈਕਟਸ ਐਂਡ ਫਿਗਰਸ ਦੀ। ਤੁਹਾਨੂੰ ਸਪਾਂਸਰ ਕੌਣ ਕਰ ਰਿਹਾ ਹੈ, ਤੁਸੀਂ ਜਿਸ ਯੂਨੀਵਰਸਿਟੀ 'ਚ ਜਾ ਰਹੇ ਹੋ ਉਹਦੀਆਂ ਰੈਂਕਿੰਗਸ ਕੀ ਨੇ, ਤੁਸੀਂ ਜਿਹੜਾ ਪ੍ਰੋਗਰਾਮ ਪੜ੍ਹਨ ਜਾ ਰਹੇ ਹੋ ਉਹਦੇ 'ਚ ਕਿਹੜੇ-ਕਿਹੜੇ ਤੁਸੀਂ ਮੋਡਿਊਲ ਪੜ੍ਹੋਗੇ, ਉਹ ਮੋਡਿਊਲਸ ਤੋਂ ਤੁਸੀਂ ਕੀ ਸਕਿੱਲਸ ਗੇਨ ਕਰੋਗੇ ਔਰ ਉਹ ਸਕਿੱਲਸ ਜਿਹੜੀਆਂ ਤੁਸੀਂ ਗੇਨ ਕਰੋਗੇ ਉਹ ਕਿਸ ਪ੍ਰੋਫੈਸ਼ਨ ਦੇ ਵਿੱਚ ਇੰਪਲੀਮੈਂਟ ਹੋਣਗੀਆਂ। ਇਹ ਪ੍ਰਿਪੇਅਰ ਕਰਨ ਵਾਲੀ ਗੱਲ ਹੁੰਦੀ ਹੈ, ਨਾ ਕਿ ਆਪਾਂ ਮੋਡਿਊਲ ਰੱਟ ਲਏ, ਕ੍ਰੈਮ ਕਰ ਲਏ ਔਰ ਅਸੀਂ ਆਪਣੇ ਕੰਸਲਟੈਂਟ ਨੂੰ ਉਹਨੂੰ ਬਾਰ-ਬਾਰ ਸੁਣਾਈ ਜਾਈਏ ਔਰ ਉਹਨੂੰ ਉੱਥੇ ਜਾ ਕੇ ਜਦੋਂ ਐਮਬੈਸੀ ਇੰਟਰਵਿਊ ਹੋਣੀ ਹੈ, ਅਗਰ ਉੱਥੇ ਜਾ ਕੇ ਵੀ ਆਪਾਂ ਉਹਨੂੰ ਡਿਲੀਵਰ ਕਰਨਾ ਹੈ ਤਾਂ ਉਸ ਮੋਡ 'ਚ ਡਿਲੀਵਰ ਹੋਣਾ ਚਾਹੀਦਾ that feel like ਕਿ ਤੁਸੀਂ ਇੱਕ ਰੈਂਡਮ ਕੁਐਸਚਨ ਦੇ ਉੱਤੇ ਆਪਣਾ ਇੱਕ ਵਿਊ ਦੇ ਰਹੇ ਹੋ। ਇੰਟਰਵਿਊ ਬੇਸਿਕਲੀ ਵੀ ਡੱਲਾ ਜੀ, that is exchange of the views between two persons, ਹੈ ਨਾ? ਸੋ ਉਹਦਾ ਕੰਡਕਟ ਵੀ ਉਸੇ ਤਰੀਕੇ ਨਾਲ ਹੋਣਾ ਚਾਹੀਦਾ। ਇਹ ਨਹੀਂ ਕਿ ਆਪਾਂ ਚੀਜ਼ ਕੋਈ ਰੱਟ ਲਈ ਹੈ ਔਰ ਉੱਥੇ ਜਾ ਕੇ ਫਟਾਫਟ ਉਹਨੂੰ ਆਪਾਂ ਬੋਲ ਦੇਣਾ ਤੇ ਆਪਣੀ ਜੌਬ ਡਨ ਹੈ। ਸੋ ਬਾਡੀ ਲੈਂਗੁਏਜ ਤੁਹਾਡੀ ਕੀ ਹੈ, ਤੁਹਾਡੀ ਕੰਟੈਂਟ ਡਿਲੀਵਰੀ ਕੀ ਹੈ, ਉਹਦੀ ਪ੍ਰੈਜੈਂਟੇਸ਼ਨ ਕੀ ਹੈ, ਫੈਕਟਸ ਐਂਡ ਫਿਗਰਸ ਤੁਹਾਡੇ ਕਰੈਕਟ ਨੇ। ਔਰ ਇੱਕ ਚੀਜ਼ ਮੈਂ ਜ਼ਰੂਰ ਕਹੂੰਗਾ ਕਿ ਯੂਨੀਵਰਸਿਟੀ ਦੀ ਸਿਲੈਕਸ਼ਨ ਬਹੁਤ ਸਹੀ ਤਰੀਕੇ ਨਾਲ ਕਰੋ, ਵੈਲ ਐਜੂਕੇਟਿਡ ਕੰਸਲਟੈਂਟ ਦੇ ਨਾਲ ਆਪਣੇ ਅਕੈਡਮਿਕ ਬੇਸਡ ਕਰੀਅਰ ਦੇ ਉੱਤੇ ਅਕੋਰਡਿੰਗਲੀ ਉਹਨੂੰ ਡਿਸਕਸ ਕਰੋ ਔਰ ਫਿਰ ਯੂਨੀਵਰਸਿਟੀ।
ਜਦੋਂ ਅਸੀਂ USA ਦੀ ਗੱਲ ਕਰਦੇ ਹਾਂ, ਸਟੂਡੈਂਟ ਯੂਨੀਵਰਸਿਟੀ ਚੂਜ਼ ਕਰੇ ਜਾਂ ਕਾਲਜ ਚੂਜ਼ ਕਰੇ, ਡਿਪਲੋਮੇ 'ਚ ਜਾਵੇ ਜਾਂ ਡਿਗਰੀ 'ਚ ਜਾਵੇ?
ਡੈਫੀਨੇਟਲੀ ਇਹਦੇ ਵਿੱਚ ਤਾਂ ਮੈਂ ਇਹੀ ਕਹੂੰਗਾ ਜੀ ਕਿ ਸਟੂਡੈਂਟ ਨੂੰ US ਅਗਰ ਜਾਣਾ ਹੈ, ਇੰਟਰਵਿਊ ਈਜ਼ੀਲੀ ਕਲੀਅਰ ਕਰਨੀ ਹੈ, ਤਾਂ ਓਨਲੀ ਪਾਰਟ is ਕਿ ਯੂਨੀਵਰਸਿਟੀ ਆਪਟ ਕਰੋ, ਡਿਗਰੀ ਆਪਟ ਕਰੋ, ਚਾਹੇ ਤੁਸੀਂ ਪਲੱਸ 2 ਤੋਂ ਬਾਅਦ ਜਾ ਰਹੇ ਹੋ, ਚਾਹੇ ਤੁਸੀਂ ਗ੍ਰੈਜੂਏਸ਼ਨ ਤੋਂ ਬਾਅਦ ਜਾ ਰਹੇ ਹੋ। ਸੋ ਦੋਨੋਂ ਕੇਸਿਸ ਦੇ ਵਿੱਚ bachelor, master plus only the university, ਕੋਈ ਵੀ ਕਾਲਜ ਜਾਂ ਡਿਪਲੋਮੇ ਲੈਣ ਦੀ ਜ਼ਰੂਰਤ ਨਹੀਂ ਹੈ।
ਬਿਲਕੁਲ ਠੀਕ ਹੈ। ਔਰ ਜੇ ਅਸੀਂ ਹੁਣ ਗੱਲ ਕਰੀਏ ਨੈਕਸਟ ਇਨਟੇਕਸ ਦੀ, ਤੇ ਚੰਗੀਆਂ ਯੂਨੀਵਰਸਿਟੀਆਂ ਤੁਹਾਡੇ ਕੋਲ ਅਵੇਲੇਬਲ ਨੇ, ਕਿੰਨੇ ਕੁ ਦਿਨਾਂ 'ਚ offer letter ਆ ਜਾਂਦੀ ਹੈ ਔਰ ਪੂਰਾ ਪ੍ਰੋਸੈਸ ਕਿੰਨੇ ਕੁ ਦਿਨਾਂ ਦਾ ਹੈ?
ਦੇਖੋ ਜੀ, ਇਹਦੇ ਵਿੱਚ ਜਿਹੜਾ ਯੂਨੀਵਰਸਿਟੀ ਦਾ ਪ੍ਰੋਸੈਸ ਰਹਿੰਦਾ, ਉਹ ਹਾਰਡਲੀ 1 ਮੰਥ ਮੰਨ ਕੇ ਚੱਲੀਏ, 40 45 ਡੇਜ਼ ਮੈਕਸਿਮਮ ਹੈ। ਉਹਦੇ ਵਿੱਚ ਤੁਹਾਡੇ ਆਫਰਸ, ਫਾਈਨੈਂਸ਼ੀਅਲਸ, I-20s, ਹਰ ਇੱਕ ਚੀਜ਼ ਰਿਸੀਵ ਹੈ। ਇਸ ਤੋਂ ਬਾਅਦ ਤੁਸੀਂ ਜਿੰਨੀ ਜਲਦੀ ਆਪਣੀ ਐਮਬੈਸੀ ਫੀ ਪੇ ਕਰਦੇ ਹੋ ਐਂਡ ਅਪਾਇੰਟਮੈਂਟ ਚੱਕਦੇ ਹੋ, ਤਾਂ you can finish up this process between 2 month even. So ਉਹਦੇ ਲਈ ਇਨਟੇਕ ਨੂੰ ਅਕੋਰਡਿੰਗਲੀ ਮੈਚ ਅਪ ਕਰਕੇ ਚੱਲੋ। ਨੈਕਸਟ ਇਨਟੇਕ ਜਨਵਰੀ ਹੈ, ਤਾਂ ਡੈਫੀਨੇਟਲੀ 40 45 ਦਿਨ ਜਿਹੜੇ ਲੱਗਦੇ ਨੇ, ਉਸ ਤੋਂ ਬਾਅਦ ਆਪਾਂ ਅਪਾਇੰਟਮੈਂਟ ਵੀ ਲੈਣੀ ਹੈ, ਤਾਂ that will be a good time period.
ਬਿਲਕੁਲ ਠੀਕ ਹੈ। ਸੋ ਬ੍ਰੌਡਵੇ ਦਾ ਤੁਹਾਡਾ ਆਪਣਾ ਸਕਸੈਸ ਰੇਟ ਕਿੰਨਾ ਕੁ ਹੈ USA ਦਾ?
ਦੇਖੋ, ਇਹ ਬਹੁਤ ਇੰਪੋਰਟੈਂਟ ਸਵਾਲ ਹੈ ਜੀ। ਸਟੂਡੈਂਟ ਵੀ ਆ ਕੇ ਇਹ ਪੁੱਛਦੇ ਨੇ ਵੀ ਸਕਸੈਸ ਰੇਟ ਕੀ ਹੈ, ਵੀ ਕਿਸੇ ਦੇ ਕਿੰਨੇ ਵੀਜ਼ੇ ਆਏ ਨੇ ਉਹ ਦਿਖਾਓ। ਇਹ ਚੀਜ਼ ਪੋਸੀਬਲ ਹੈਗੀ ਅਗਰ ਅਸੀਂ ਕੈਨੇਡਾ ਦੀ ਗੱਲ ਕਰੀਏ, UK ਦੀ ਗੱਲ ਕਰੀਏ, ਆਸਟ੍ਰੇਲੀਆ ਦੀ ਗੱਲ ਕਰੀਏ, ਜਿੱਥੇ ਡਾਕੂਮੈਂਟਡ ਬੇਸਡ ਆਪਾਂ ਨੂੰ visa. ਹੁਣ ਮੰਨ ਲਓ ਜੇ ਕਿਸੇ ਨੇ ਕੈਨੇਡਾ ਅਪਲਾਈ ਕਰਨਾ ਹੈ, ਤਾਂ ਮੈਂ ਉਹਦੇ ਵਿੱਚ ਸਟੂਡੈਂਟ ਚੁੱਕ ਰਿਹਾ ਜਿਹੜੇ 6 ਈਚ ਨੇ, ਰੀਸੈਂਟ ਪਾਸ ਆਊਟ ਨੇ, ਮੋਰ ਦੈਨ 60% ਉਹਨਾਂ ਦੇ ਓਵਰਆਲ ਸਕੋਰਸ ਨੇ, ਤਾਂ I could ਸੇ ਮੇਰੇ ਕੋਲ 100%, ਅਗਰ ਮੈਂ 100 ਐਪਲੀਕੇਸ਼ਨ ਲਾਉਂਗਾ ਤਾਂ ਉਹ 100 ਹੀ ਵੀਜ਼ੇ ਲੈ ਜਾਣਗੇ, because ਉਹ ਐਲੀਜੀਬਿਲਟੀ ਕ੍ਰਾਈਟੇਰੀਆ ਤੋਂ ਉੱਪਰ ਬੈਠੇ ਨੇ। ਉਹਦੇ ਵਿੱਚ ਆਪਾਂ ਇੱਕ ਕੰਸਲਟੈਂਟ ਦੀ ਔਰ ਸਟੂਡੈਂਟ ਦੀ ਸਕਸੈਸ ਰੇਸ਼ੋ ਨੂੰ ਦੇਖ ਸਕਦੇ ਹਾਂ। ਬਟ ਅਗਰ ਅਸੀਂ US 'ਚ ਗੱਲ ਕਰੀਏ, ਹੁਣ US 'ਚ ਸਟੂਡੈਂਟ ਵਿਦ ਆਈਲੈਟਸ we apply ਕਰਦਾ ਹੈ, ਵਿਦਆਊਟ ਵੀ ਕਰਦਾ ਹੈ, ਬਿਨਾਂ ਗੈਪ ਵਾਲਾ ਵੀ ਕਰਦਾ ਹੈ, 2 ਸਾਲ, 4 ਸਾਲ, 5 ਸਾਲ ਵਾਲਾ ਵੀ ਕਰਦਾ ਹੈ, ਬਟ ਇਹ ਇੰਟਰਵਿਊ ਬੇਸਡ visa ਹੈ। ਸੋ ਜਿਹੜਾ ਸਟੂਡੈਂਟ ਕੌਨਫੀਡੈਂਟ ਹੈ, ਉਹ ਆਪਣੀ ਕੰਟੈਂਟ ਡਿਲੀਵਰੀ ਤੇ ਉਹਨੇ ਵਰਕ ਕੀਤਾ ਹੈ, ਸੋ ਉੱਥੇ ਉਹਦਾ visa ਹੈ। ਹਾਂ, ਇਹ ਚੀਜ਼ ਹੋ ਸਕਦੀ ਹੈ ਕਿ ਜਿਹੜੇ ਵੀਜ਼ੇ ਵਾਲੇ ਸਟੂਡੈਂਟ ਨੇ, ਤੁਸੀਂ ਉਹਨਾਂ ਨਾਲ ਇੰਟਰੈਕਟ ਕਰ ਸਕਦੇ ਆ, ਉਹਨਾਂ ਦੇ ਸੈਸ਼ਨਸ ਦੇਖ ਸਕਦੇ ਹੋ ਵੀ ਉਹਨਾਂ ਨੇ ਕੀ ਕੀਤਾ ਹੈ, ਸਾਰਾ ਕੁਝ YouTube ਤੇ ਅਵੇਲੇਬਲ ਹੈ।
ਬਿਲਕੁਲ ਠੀਕ ਹੈ ਜੀ। ਸੋ ਨੈਕਸਟ ਇਨਟੇਕਸ ਦੇ ਲਈ ਤੁਸੀਂ 90238 90238 ਤੇ ਕਾਲ ਕਰ ਸਕਦੇ ਹੋ, ਬ੍ਰੌਡਵੇ ਇਮੀਗ੍ਰੇਸ਼ਨ ਦੇ ਨੀਅਰ ਬਾਈ ਆਫਿਸ 'ਚ ਵਿਜ਼ਿਟ ਕਰ ਸਕਦੇ ਹੋ ਔਰ ਤੁਸੀਂ ਜ਼ਰੂਰ ਗੱਲ ਕਰਕੇ, ਅਪਾਇੰਟਮੈਂਟ ਲੈ ਕੇ, ਆਪਣਾ ਪ੍ਰੋਫਾਈਲ WhatsApp ਕਰਕੇ ਜਾਂ ਆਨਲਾਈਨ ਵੀ ਤੁਸੀਂ ਮੂਵ ਕਰ ਸਕਦੇ ਹੋ। Thank you so much Jagpreet ji, ਬਹੁਤ ਮਹੱਤਵਪੂਰਨ ਜਾਣਕਾਰੀ ਤੁਸੀਂ USA ਤੇ ਵੀ ਸਾਡੇ ਨਾਲ ਸਾਂਝੀ ਕੀਤੀ।
Thank you ਜੀ।
ਬ੍ਰੌਡਵੇ ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।